ਬਲੀਡਿੰਗ ਬਹੁਤ ਜ਼ਿਆਦਾ ਹੋ ਗਈ ਸੀ, ਫਿਰ ਯਕਦਮ ਹੀ ਇੱਦਾਂ ਹੀ ਹੋਸਪਿਟਲ ਆਏ, ਮੈਨੂੰ ਪਤਾ ਹੀ ਨਹੀਂ ਸਰ, ਬੇਹੋਸ਼ ਹੀ ਹੋ ਗਿਆ ਸੀ।
ਬਾਂਹ ਸਾਰੀ ਫਰੈਕਚਰ ਹੋ ਗਈ ਆ ਤੇ ਸਾਡੇ ਘਰ 'ਚ ਇੰਨੀ ਜ਼ਿਆਦਾ ਗਰੀਬੀ, ਇਹੋ ਹੀ ਕਮਾਉਣ ਵਾਲਾ ਤੇ ਮੇਰਾ ਕੋਈ ਸਹਾਰਾ ਵੀ ਨਹੀਂ ਹੈ। ਘਰ ਵਾਲਾ ਬਾਰਾਂ ਸਾਲ ਤੋਂ ਸਾਡੇ ਨਾਲ ਰਹਿ ਨਹੀਂ ਰਿਹਾ।
ਇਲਾਜ ਹੀ ਹੋ ਜੇ, ਬਾਕੀ ਹੋਰ ਨਹੀਂ, ਚਲੋ ਕਮਾਉਣ ਜੋਗਾ ਹੋ ਜਾ ਫਿਰ ਅੱਗੇ ਵਾਂਗੂ, ਬਾਕੀ ਕੁਛ ਆਪਣੇ ਸਿਰ 'ਤੇ ਹੀ ਕਰਾਂਗੇ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖਦੇ ਹੋ ਕਿ ਇੱਕ ਪਾਸੇ ਘਰ 'ਚ ਗਰੀਬੀ ਹੁੰਦੀ ਹੈ ਤੇ ਦੂਜੇ ਪਾਸੇ ਮਜਬੂਰੀਆਂ, ਪਰ ਕਿਤੇ ਨਾ ਕਿਤੇ ਜਿਹੜੀ ਗਰੀਬੀ ਆ ਉਹ ਮਜਬੂਰੀਆਂ ਤੇ ਜਿੱਤ ਪਾਉਂਦੀ ਹੈ। ਜਿਸ ਤਰੀਕੇ ਨਾਲ ਅਸੀਂ ਵੱਖ-ਵੱਖ ਸਟੋਰੀਆਂ ਵਿਖਾਉਂਦੇ ਹਾਂ ਕਿ ਕਿਸ ਤਰੀਕੇ ਨਾਲ ਲੋਕਾਂ ਦਾ ਕੀ ਹਾਲ ਚੱਲ ਰਿਹਾ, ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਲੋਕਾਂ ਨੂੰ ਬਿਮਾਰੀਆਂ ਨੇ ਕਿਤੇ ਨਾ ਕਿਤੇ ਘੇਰਿਆ ਹੋਇਆ, ਪਰ ਗਰੀਬੀ ਹੋਣ ਕਰਕੇ ਇਲਾਜ ਨਹੀਂ ਹੋ ਰਹੇ। ਪਰ ਦਾਨੀ ਸੱਜਣਾਂ ਨੂੰ ਕਿਤੇ ਨਾ ਕਿਤੇ ਅਪੀਲਾਂ ਕੀਤੀਆਂ ਜਾਂਦੀਆਂ ਨੇ ਕਿ ਸਾਡੇ ਲੋਕਾਂ ਦਾ ਇਲਾਜ ਕਰਵਾਇਆ ਜਾਵੇ। ਉਸੇ ਤਰੀਕੇ ਦੇ ਨਾਲ ਹੀ ਇੱਕ ਪੇਸ਼ੈਂਟ ਦਾ ਮਿਲਾਉਣ ਲਈ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਹਲਕਾ ਅਜਨਾਲਾ ਦੇ ਸੀਜੋਨ ਹਸਪੀਟਲ ਵਿੱਚ ਐਡਮਿਟ ਇੱਕ ਨੌਜਵਾਨ ਨੇ, ਜਿਹੜੇ ਕਿ ਅਹ, ਇੱਕ ਸ- ਗੱਲ ਕਰੀਏ ਕੱਚ ਦੇ ਸ਼ੀਸ਼ੇ ਨਾਲ ਉਹਨਾਂ ਦਾ ਐਕਸੀਡੈਂਟ ਹੋ ਗਿਆ, ਜਿਸ ਤਰੀਕੇ ਨਾਲ ਉਹਨਾਂ ਦੀ ਬਾਂਹ ਕੱਟੀ ਗਈ ਸੀ। ਪਰ ਹੁਣ ਇਸ ਵੇਲੇ ਉਹ ਜਿਹੜਾ ਪੇਸ਼ੈਂਟ ਆ ਉਹ ਇਸ ਵੇਲੇ ਜੇਰੇ ਇਲਾਜ ਆ ਸੀਜੋਨ ਹਸਪੀਟਲ ਦੇ ਵਿੱਚ, ਤੇ ਉਸ ਵੇਲੇ ਮਾਂ ਜਿਹੜੀ ਆ ਉਹ ਪੁਕਾਰ ਕਰ ਰਹੀ ਆ ਕਿ ਕਿਤੇ ਕਿਨਾ ਕਿਤੇ ਮੇਰੇ ਪੁੱਤ ਦਾ ਜਿਹੜਾ ਇਲਾਜ ਕਰਵਾਇਆ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਹਸਪੀਟਲਾਂ ਦੇ ਵੱਡੇ ਖਰਚੇ ਨੇ, ਵੱਡੇ ਪੱਧਰ ਤੇ ਬਾਂਹ ਨੂੰ ਜੋੜਨ ਵਾਸਤੇ ਬ- ਲੱਖਾਂ ਰੁਪਏ ਦਾ ਜਿਹੜਾ ਖਰਚਾ ਲੱਗ ਰਿਹਾ ਵਾ, ਪਰ ਮਾਂ ਕਿਤੇ ਨਾ ਕਿਤੇ ਜਿਹੜਾ ਆਪਣੇ ਬੱਚੇ ਦਾ ਇਲਾਜ ਕਰਵਾ ਰਹੀ ਆ, ਪਰ ਕਿਤੇ ਨਾ ਕਿਤੇ ਇਹ ਸੋਚਦੀ ਆ ਕਿ ਮੇਰੇ ਪੁੱਤ ਦੀ ਜਿਹੜੀ ਬਾਂਹ ਬਿਲਕੁਲ ਸਹੀ ਹੋਵੇ ਤੇ ਮੇਰੇ ਪੁੱਤ ਦਾ ਜਿਹੜਾ ਸਰੀਰ ਹੈ ਬਿਲਕੁਲ ਓਕੇ ਹੋਵੇ, ਤੇ ਉਹ ਘਰ ਦਾ ਗੁਜ਼ਾਰਾ ਜਿਸ ਤਰੀਕੇ ਨਾਲ ਪਹਿਲਾਂ ਚਲਾ ਰਿਹਾ ਸੀ, ਫਿਰ ਆਪਣੇ ਘਰ ਦੀ ਜ਼ਿੰਮੇਵਾਰੀ ਉਸੇ ਤਰੀਕੇ ਨਾਲ ਚੁੱਕ ਚੁੱਕੇ। ਉਹ ਮਾਂ ਸਾਡੇ ਨਾਲ ਮੌਜੂਦ ਆ, ਅਸੀਂ ਆਪਾਂ ਗੱਲ ਕਰਾਂਗੇ। ਹਾਂਜੀ ਭੈਣ, ਕੀ ਨਾਂ ਤੁਹਾਡਾ?
ਰੋਜੀ।
ਅਹ ਕਿਸ ਤਰੀਕੇ ਨਾਲ ਹੋਇਆ ਬੱਚੇ ਦਾ ਐਕਸੀਡੈਂਟ?
ਇਹ ਕੰਮ ਤੇ ਗਿਆ ਭਾਜੀ, ਤੇ ਕੰਮ ਤੇ ਇਹਦੇ ਨਾਲ ਮਤਲਬ ਇੱਥੋਂ ਬਾਂਹ ਸਾਰੀ ਫਰੈਕਚਰ ਹੋ ਗਈ ਆ ਤੇ ਸਾਡੇ ਘਰ 'ਚ ਇੰਨੀ ਜ਼ਿਆਦਾ ਗਰੀਬੀ, ਇਹੋ ਹੀ ਕਮਾਉਣ ਵਾਲਾ ਤੇ ਮੇਰਾ ਕੋਈ ਸਹਾਰਾ ਵੀ ਨਹੀਂ ਹੈ। ਘਰ ਵਾਲਾ ਬਾਰਾਂ ਸਾਲ ਤੋਂ ਸਾਡੇ ਨਾਲ ਰਹਿ ਨਹੀਂ ਰਿਹਾ ਤੇ ਬੇਟੀ ਵਿਆਹੀ ਆਪਣੇ ਘਰ ਆ।
ਪਰ ਕਿਸ ਤਰੀਕੇ ਨਾਲ ਐਕਸੀਡੈਂਟ ਕਿੱਦਾਂ ਹੋਇਆ? ਸ਼ੀਸ਼ੇ ਦਾ ਕਹਿ ਰਹੇ ਨਾ ਕਿ ਤੁਸੀਂ
ਇਹ ਕੰਮ ਤੇ ਗਏ ਸੀ ਤੇ ਉਹ ਕੰਮ ਤੇ ਸ਼ੀਸ਼ੇ ਦੀ ਖਿ- ਸ਼ੀਸ਼ਾ ਪਾਉਣ ਲੱਗਾ ਤੇ ਉਹ ਸਾਰੀ ਬਾਂਹ ਹੀ ਜਦੋਂ ਖਿੱਚ ਕੇ ਬਾਂਹ ਕੱਢਣ ਲੱਗਾ ਤੇ ਉਹ ਸਾਰੀ ਕੱਟੀ ਗਈ ਬਾਂਹ। ਤੇ ਇਸ ਕਰਕੇ ਸਾਡੇ ਕੋਲ ਮਤਲਬ ਬਹੁਤ ਮੁਸ਼ਕਲ ਆ, ਪੈਸੇ ਧੇਲੇ ਦੇ ਹਾਲਾਤ ਬਹੁਤ ਮਾੜੇ, ਮੈਂ ਇੱਦਾਂ ਲੈ ਲੈ ਕੇ ਇਲਾਜ ਕਰਾਉਣ ਦੇ।
ਪਰ ਹੁਣ ਡਾਕਟਰ ਕੀ ਕਹਿੰਦੇ ਆ ਇਹਨਾਂ ਦੇ ਇਲਾਜ ਵਾਸਤੇ? ਤੁਸੀਂ ਕਹਿ ਰਹੇ ਲੱਖਾਂ ਰੁਪਏ ਦਾ ਖਰਚਾ ਯਾਰ, ਤੇ ਕਿੰਨਾ ਕੁ ਖਰਚਾ ਮੰਗਦੇ ਪਏ?
ਮਤਲਬ ਇਹੋ ਹੀ ਜਿੰਨਾ ਖਰਚਾ ਹੈ, ਮਤਲਬ ਦੋ ਤਿੰਨ ਲੱਖ ਰੁਪਏ ਤੱਕ ਹੈਗਾ ਏ। ਹਾਂਜੀ।
ਪਰ ਹੁਣ ਤੀਕਰ ਜਿਹੜਾ ਹੁਣ ਆਪਰੇਟ ਹੋ ਗਿਆ, ਡਾਕਟਰਾਂ ਨੇ ਕੀ ਕਿਹਾ? ਹੁਣ ਦੀ ਬਾਂਹ ਤਾਂ ਠੀਕ ਹੋ ਚੁੱਕੀ ਹੈ?
ਹਾਂਜੀ, ਉਹ ਕਹਿੰਦੇ ਆ ਮਤਲਬ ਪੈਸਾ ਪੂਸਾ ਜਮ੍ਹਾਂ ਕਰਾਓ। ਮਤਲਬ ਡਾਕਟਰਾਂ ਨੇ ਵੀ ਚਲੋ ਸਾਡੀ ਹੈਲਪ ਕੀਤੀ ਆ, ਚਲੋ ਮਾੜੇ ਬੰਦੇ ਆ। ਤੇ ਇਹੋ ਹੀ ਅਪੀਲ ਕਰਦੀ ਸਾਡੀ ਜਿੰਨੀ ਵੀ ਹੋ ਸਕਦਾ ਕੋਈ ਹੈਲਪ ਕਰੇ। ਘਰ 'ਚ ਇਹੋ ਹੀ ਕਮਾਉਣ ਵਾਲਾ, ਹੋਰ ਕੋਈ ਸਾਡਾ ਸਹਾਰਾ ਨਹੀਂ ਹੈਗਾ।
ਕੀ ਗੱਲ, ਇਹਦੇ ਪਾਪਾ ਨਹੀਂ ਕਰਾਏ ਨਾਲ ਰਹੇ ਇਲਾਜ? ਤੁਸੀਂ ਕਹਿ ਰਹੇ ਨਾਲ ਨਹੀਂ ਰਹਿ ਰਹੇ, ਕੀ ਕਾਰਨ ਸੀਗਾ?
ਨਹੀਂ ਰਹਿ ਰਹੇ, ਵੈਸੇ ਹੀ ਸ਼ਰਾਬ ਪਾਣੀ ਪੀ ਕੇ ਲੜਾਈ ਝਗੜਾ ਹੋ- ਹੁੰਦਾ ਸੀ ਤੇ ਇਸ ਕਰਕੇ ਉਹ ਅਲੱਗ ਰਹਿੰਦੇ ਪਏ, ਮੈਂ ਬੱਚੇ ਲੈ ਕੇ ਅਲੱਗ ਪੇਕਿਆਂ ਦੇ ਘਰ।
ਅੱਛਾ, ਕਿੰਨੀ ਦੇਰ ਤੋਂ ਰਹਿ ਰਹੇ ਹੋ ਵਕਤ ਤੁਸੀਂ?
ਬਾਰਾਂ ਤੇਰਾਂ ਸਾਲ, ਬਾਰਾਂ ਕੁ ਸਾਲ ਹੋ ਗਏ ਨੇ।
ਪਰ ਤੁਸੀਂ ਵੀ ਫਿਰ ਕੋਈ ਕੰਮ ਕਰਦੇ ਹੋ ਘਰ ਦਾ ਖਰਚਾ ਚਲਾਉਣ ਲਈ ਜੀ?
ਮੈਂ ਵੀ ਘਰਾਂ ਦਾ ਕੰਮ ਕਰਦੀ।
ਹਾਂਜੀ।
ਪਰ ਅੱਜ ਹੁਣ ਜਦੋਂ ਇਹ ਮੁਸੀਬਤਾਂ ਦਾ ਪਹਾੜ ਡਿੱਗ ਪਿਆ ਕਿ ਇੱਕ ਉਹੀ ਕਮਾਉਣ ਵਾਲਾ ਬੱਚਾ ਸੀ, ਉਹਦੀ ਹੀ ਬਾਂਹ ਤੇ ਇਹ ਸੱਟ ਲੱਗ ਗਈ ਆ, ਕਾਫੀ ਜਿਹੜਾ ਇਸ ਵੇਲੇ ਜਿਹੜੇ ਮੁਸ਼ਕਲ ਦੀ ਘੜੀ ਚੋਂ ਨਿਕਲ ਰਹੇ ਹੋ ਤੁਸੀਂ, ਕਿਸ ਤਰੀਕੇ ਦਾ ਹੁਣ ਡਾਕਟਰ ਕੀ ਕਹਿੰਦੇ ਆ? ਡਾਕਟਰਾਂ ਨਾਲ ਤੁਹਾਡੀ ਗੱਲ ਹੋਈ ਆ? ਕਿਉਂਕਿ ਡਾਕਟਰ ਸਾਹਿਬ ਨਾਲ ਸਾਡੀ ਵੀ ਗੱਲ ਹੋਈ ਸੀ, ਡਾਕਟਰ ਸਾਹਿਬ ਕਹਿੰਦੇ ਕਿ ਅਸੀਂ ਵੀ ਹਰ ਪੱਖੋਂ ਇਹਨਾਂ ਦਾ ਸਹਾਇਤਾ ਕਰ ਰਹੇ ਹਾਂ। ਕੀ ਤੁਹਾਡਾ ਆਯੁਸ਼ਮਾਨ ਕਾਰਡ ਨਹੀਂ ਬਣਿਆ? ਇਹੋ ਜਿਹੀ ਕੋਈ ਸਹਾਇਤਾ ਕਾਰਡ ਨਹੀਂ ਬਣਿਆ ਤੁਹਾਡਾ?
ਨਹੀਂ ਬਣਿਆ, ਸਾਡਾ ਇਹ ਕਾਰਡ ਬਣਿਆ ਨਹੀਂ ਹੈ, ਮੇਰਾ ਰਾਸ਼ਨ ਕਾਰਡ ਵੀ ਨਹੀਂ ਬਣਿਆ ਸਰ। ਹਾਂ, ਇਹ ਕਾਰਡ ਨਹੀਂ ਹੈ। ਜਿੰਨਾ ਵੀ ਹੋ ਸਕਦਾ ਹੈਲਪ ਸਾਰੇ ਭੈਣ ਭਰਾ ਮੇਰੀ ਕਰਨ।
ਪਰ ਪਰ ਹੁਣ ਇਸ ਵੇਲੇ ਡਾਕਟਰ ਕਿੰਨਾ ਖਰਚਾ ਦੱਸ ਰਿਹਾ? ਕਿਉਂਕਿ ਜੇ ਜਿਸ ਤਰੀਕੇ ਨਾਲ ਛੇ ਮਹੀਨੇ ਤੱਕ ਬੈੱਡ ਤੇ ਰਹੇਗਾ ਬੱਚਾ, ਕਾਫੀ ਮੈਡੀਸਨ ਚੱਲਣਗੀਆਂ ਜੀ।
ਹਾਂ, ਸਾਢੇ ਤਿੰਨ ਚਾਰ ਲੱਖ ਤੱਕ ਉਹ ਕਹਿੰਦੇ ਮਤਲਬ ਤੁਹਾਡਾ ਖਰਚਾ ਆ ਜਾਣਾ। ਇੱਦਾਂ ਥੋੜ੍ਹੇ ਬਹੁਤੇ ਜਮ੍ਹਾਂ ਕਰਾਏ ਹੋਏ ਨੇ ਰਿਸ਼ਤੇਦਾਰਾਂ ਤੋਂ ਫੜ ਕੇ। ਹਾਂਜੀ।
ਪਰ ਹੁਣ ਵੱਡਾ ਖਰਚਾ ਤਾਂ ਰਿਸ਼ਤੇਦਾਰ ਵੀ ਨਹੀਂ ਚੁੱਕਦੇ ਹੋਣੇ, ਕਾਫੀ ਮੁਸ਼ਕਲ।
ਨਾ ਕੋਈ ਨਹੀਂ, ਨਾ ਘਰ 'ਚ ਕੋਈ ਕਮਾਉਣ ਵਾਲਾ ਨਾ ਕੁਛ। ਮੈਂ ਇਹਨੂੰ ਸਾਂਭੂੰਗੀ ਤੇ ਘਰ ਦਾ ਕੰਮ ਕਰੂੰਗੀ, ਕੋਈ ਸਾਡਾ ਸਹਾਰਾ ਨਹੀਂ ਹੈਗਾ।
ਪਰ ਦਾਨੀ ਸੱਜਣ ਬਹੁਤ ਹੈਲਪਾਂ ਕਰਦੇ ਨੇ, ਜਿਸ ਤਰੀਕੇ ਨਾਲ ਵੇਖਦੇ ਹੋ ਕਿ ਵੱਡੇ ਪੱਧਰ ਤੇ ਉਹ ਲੋਕਾਂ ਦੇ ਇਲਾਜ ਵੀ ਕਰਾਉਂਦੇ ਨੇ, ਜਿੱਥੇ ਜਿੱਥੇ ਲੋੜ ਹੁੰਦੀ ਹੈ ਦਾਨੀ ਸੱਜਣ ਨਾਲ ਖਲੋਂਦੇ ਨੇ। ਪਰ ਹੁਣ ਕਿੰਨੇ ਕੀ ਮੰਗ ਕਰਨੀ ਚਾਹੁੰਦੇ ਹੋ, ਕੀ ਅਪੀਲ ਕਰਨੀ ਚਾਹੁੰਦੇ ਹੋ ਦਾਨੀ ਸੱਜਣ ਨੂੰ?
ਮੰਗ ਇਹ ਆ ਤੇ ਮਤਲਬ ਸਾਡੇ ਬੇਟੇ ਦਾ ਇਲਾਜ ਵਾਸਤੇ ਚਲੋ ਜਿੰਨਾ ਵੀ ਹੋ ਸਕਦਾ ਮੇਰੀ ਹੈਲਪ ਕਰਨ, ਜਿੰਨਾ ਤੱਕ ਇਹਦਾ ਇਲਾਜ ਚੱਲਦਾ ਉਨਾ ਤੱਕ ਇਲਾਜ, ਫਿਰ ਘਰ ਦਾ ਮੇਰਾ ਖਰਚਾ, ਮੈਂ ਕੁਛ ਕਰ ਨਹੀਂ ਸਕਦੀ ਹੁਣ, ਇਹਨੂੰ ਸਾਂਭੂੰਗੀ ਤੇ ਕੰਮ ਕਰੂੰਗੀ।
ਪਰ ਜਿਸ ਤਰੀਕੇ ਨਾਲ ਵੇਖਦੇ ਕਿ ਕਿਤੇ ਨਾ ਕਿਤੇ ਦਾਨੀ ਸੱਜਣ ਬੜਾ ਵੱਡੇ ਪੱਧਰ ਤੇ ਦਾਨ ਕਰਦੇ ਨੇ, ਪਰ ਇਹਨਾਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਪਿਛਾਂਹ ਹੋ ਗਏ ਨੇ ਕਿ ਲੋਕ ਅ, ਦਾਨ ਦੇ ਨਾਂ ਤੇ ਕਹਿ ਕੇ ਪੈਸੇ ਇਕੱਠੇ ਕਰ ਲੈਂਦੇ ਨੇ, ਪਰ ਉਹ ਜਿਹੜਾ ਪੇਸ਼ੈਂਟ ਹੁੰਦਾ ਫਿਰ ਉਦਾਂ ਦਾ ਉਦਾਂ ਹੀ ਰਹਿ ਜਾਂਦਾ ਵਾ।
ਅਸੀਂ ਤੇ ਨਹੀਂ, ਅਸੀਂ ਤੇ ਪੂਰਾ ਆਪਣੇ ਬੇਟੇ ਦਾ ਇਲਾਜ ਕਰਾਉਣਾ, ਮੇਰੇ ਕੋਲ ਇਹੋ ਕੁਛ ਹੈਗਾ, ਮੇਰਾ ਕੋਈ ਹੋਰ ਸਹਾਰਾ ਵੀ ਨਹੀਂ ਹੈ। ਬੇਟੀ ਵਿਆਹੀ ਆਪਣੇ ਘਰ ਆ।
ਠੀਕ ਹੈ, ਪਰ ਕੀ ਅਪੀਲ ਕੀ ਕਰਨੀ ਚਾਹੁੰਦੇ ਹੋ? ਤੁਹਾਡੇ ਤੁਹਾਨੂੰ ਪੈਸੇ ਚਾਹੀਦੇ ਕਿ ਤੁਹਾਡੇ ਬੱਚੇ ਦਾ ਇਲਾਜ ਚਾਹੀਦਾ? ਤੁਸੀਂ ਸੀਜਨ ਹਸਪੀਟਲ ਦੇ ਵਿੱਚ ਐਡਮਿਟ ਹੋ, ਕੀ ਹੁਣ ਲੋਕੀ ਕੀ ਕਰਨ, ਤੁਹਾਡਾ ਇਲਾਜ ਕਰਾਉਣਗੇ ਪੈਸੇ ਦੇ?
ਚਲੋ ਜੇ ਹੋ ਸਕਦਾ ਪੈਸੇ ਦੇ ਦੇਣ ਮਤਲਬ ਇਲਾਜ ਵਾਸਤੇ।
ਅੱਛਾ ਜੀ।
ਹਾਂਜੀ।
ਅਹ ਵੀਰ ਜੀ ਵੀ ਸਾਡੇ ਨਾਲ ਮੌਜੂਦ ਹੈ, ਵੀਰ ਜੀ ਦੀ ਬਾਂਹ ਕੱਟੀ ਹੋਈ ਹੈ। ਹਾਂ ਵੀਰੇ, ਕੀ ਨਾਂ ਆਪਣਾ?
ਦਾਨਿਸ਼ ਸਰ।
ਅਹ ਦਾਨਿਸ਼, ਕਿੱਦਾਂ ਹੋਇਆ ਐਕਸੀਡੈਂਟ ਜਿਹੜਾ ਹੈ?
ਸਰ, ਇੱਦਾਂ ਹੀ ਪਹਿਲਾਂ ਆਪਾਂ ਅੰਮ੍ਰਿਤਸਰ ਰਹਿੰਦੇ ਸੀ ਅਤੇ ਹੁਣ ਇੱਥੇ ਆਏ ਸੀ ਅਤੇ ਫਿਰ ਇੱਥੇ ਆਣ ਕੇ ਕੰਮ ਜਿਹਾ ਕਰਨ ਦਾ ਸੀ ਅਤੇ ਇਹੀ ਕੰਮ ਦੇ ਚੱਕਰ 'ਚ ਸ਼ੀਸ਼ੇ ਵਾਲਾ ਬਾਰੀ ਦਾ ਸ਼ੀਸ਼ਾ ਸੀ ਅਤੇ ਉਹ ਨਾ ਉਹ ਟੁੱਟ ਗਿਆ ਸੀ ਯਕਦਮ ਜਿਹਨਾਂ ਲਗਾ ਰਹੇ ਸੀ। ਟੁੱਟਦੇ ਟੁੱਟਦੇ ਬਾਂਹ ਦੇ ਵਿੱਚ ਕੁਛ ਪਤਾ ਹੀ ਨਹੀਂ ਲੱਗਾ ਸਰ, ਯਕਦਮ ਹੀ ਇੱਦਾਂ ਹੀ ਕਨਫਿਊਜ਼ਿੰਗ ਜਿਹੀ ਹੋ ਗਏ ਅਤੇ ਬਾਂਹ 'ਚ ਹੀ ਵੱਜ ਗਿਆ ਅਤੇ ਉਹ ਜਦੋਂ ਮਤਲਬ ਘਬਰਾ ਗਏ ਇੱਕਦਮ, ਜਦੋਂ ਕੱਢਿਆ ਨਾ ਖੁੱਭ ਗਿਆ ਸੀ ਸ਼ੀਸ਼ਾ ਅਤੇ ਉਹ ਫਿਰ ਕੱਢ ਕੇ ਬਲੀਡਿੰਗ ਬਹੁਤ ਜ਼ਿਆਦਾ ਹੋ ਗਈ ਸੀ। ਫਿਰ ਯਕਦਮ ਹੀ ਇੱਦਾਂ ਹੀ ਹੋਸਪਿਟਲ ਲੈ ਆਏ, ਮੈਨੂੰ ਪਤਾ ਹੀ ਨਹੀਂ ਸਰ, ਬੇਹੋਸ਼ ਹੀ ਹੋ ਗਿਆ ਸੀ ਉਸ ਟਾਈਮ 'ਤੇ।
ਠੀਕ। ਪਰ ਹੁਣ ਮੰਮੀ ਤੁਹਾਡੇ ਮੰਗ ਕਰ ਰਹੇ ਆ ਕਿ ਤੁਹਾਡਾ ਇਲਾਜ ਕਰਵਾਇਆ ਜਾਵੇ, ਕੀ ਤੁਸੀਂ ਕੀ ਬੇਨਤੀ ਕਰਨੀ ਚਾਹੁੰਦੇ ਹੋ ਦਾਨੀ ਸੱਜਣ ਨੂੰ?
ਸਰ, ਇਹੀ ਕਹਿੰਦੇ ਕਿ ਚਲੋ ਇਲਾਜ ਹੀ ਹੋ ਜੇ, ਬਾਕੀ ਹੋਰ ਨਹੀਂ, ਚਲੋ ਕਮਾਉਣ ਜੋਗਾ ਹੋ ਜਾ ਫਿਰ ਅੱਗੇ ਵਾਂਗੂ, ਬਾਕੀ ਕੁਛ ਆਪਣੇ ਸਿਰ 'ਤੇ ਹੀ ਕਰਾਂਗੇ।
ਠੀਕ।
ਬਿਲਕੁਲ, ਤੁਸੀਂ ਵੇਖ ਰਹੇ ਹੋ ਕਿ ਜਿਸ ਤਰੀਕੇ ਨਾਲ ਮਾਂ ਨੇ ਪੁਕਾਰ ਕੀਤੀ ਹੈ, ਉਸ ਤਰੀਕੇ ਨਾਲ ਵੀਰ ਨੇ ਬਹੁਤ ਵਧੀਆ ਗੱਲ ਕੀਤੀ ਹੈ ਕਿ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਬਸ ਮੇਰਾ ਇਲਾਜ ਹੋ ਜੇ, ਮੈਂ ਕਮਾਉਣ ਜੋਗਾ ਹੋ ਜਾ, ਮੈਂ ਫਿਰ ਤੋਂ ਆਪਣੇ ਘਰ ਦਾ ਖਰਚਾ ਚੁੱਕ ਚੁੱਕ ਸਕਾਂ। ਜਿਸ ਤਰੀਕੇ ਨਾਲ ਅਸੀਂ ਵੱਖ-ਵੱਖ ਸਟੋਰੀਆਂ ਦਿਖਾਉਂਦੇ ਆ, ਅਸੀਂ ਨਾਲ ਦਾਨੀ ਸੱਜਣਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਅ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦੀ ਹੈ। ਜਿਸ ਤਰੀਕੇ ਨਾਲ ਗੁਰੂ ਸਾਹਿਬ ਦਾ ਵੀ ਫਰਮਾਨ ਹੈ, ਉਸੇ ਤਰੀਕੇ ਨਾਲ ਸਾਨੂੰ ਇਹਨਾਂ ਲੋਕਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਬੰਦਾ ਇੱਕ ਪਾਸੇ ਗਰੀਬ ਹੁੰਦਾ, ਇੱਕ ਪਾਸੇ ਮਜਬੂਰੀਆਂ ਪੈ ਜਾਂਦੀਆਂ ਨੇ। ਜਿਸ ਤਰੀਕੇ ਨਾਲ ਇਸ ਪਰਿਵਾਰ ਉੱਤੇ ਮਜਬੂਰੀਆਂ ਦਾ ਪਹਾੜ ਡਿੱਗ ਪਿਆ ਕਿ ਇੱਕ ਹੀ ਕਮਾਉਣ ਵਾਲਾ ਬੱਚਾ ਤੇ ਉਹਦੀ ਵੀ ਬਾਂਹ ਦੇ ਉੱਤੇ ਸੱਟ ਲੱਗ ਚੁੱਕੀ ਆ। ਜਿਸ ਤਰੀਕੇ ਨਾਲ ਗੱਲ ਕਰੀਏ ਤੇ ਛੇ ਮਹੀਨੇ ਦਾ ਟਾਈਮ ਲੱਗ ਜਾਣਾ ਬੱਚੇ ਨੂੰ ਹੱਲੇ ਕੰਮ ਕਰਨ ਨੂੰ ਲੈ ਕੇ। ਪਰ ਸਾਨੂੰ ਚਾਹੀਦਾ ਕਿ ਸਾਰਿਆਂ ਨੂੰ ਇਸ ਚੀਜ਼ ਦੀ ਵੱਧ ਤੋਂ ਵੱਧ ਵੱਡੇ ਪੱਧਰ ਤੇ ਆਣ ਕੇ ਹੈਲਪ ਕਰਨੀ ਚਾਹੀਦੀ ਹੈ ਕਿ ਇਸ ਬੱਚੇ ਦਾ ਇਲਾਜ ਹੋ ਸਕੇ ਅਤੇ ਬੱਚਾ ਫਿਰ ਆਪਣੇ ਹੱਥੀਂ ਆਪਣਾ ਕੰਮ ਕਰ ਸਕੇ, ਆਪਣੇ ਪਰਿਵਾਰ ਨੂੰ ਪਾਲ ਸਕੇ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ ਦਸ summer news ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।